ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਅੱਜ ਪੂਰੇ 59 ਦਿਨ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਥੋੜਾ ਜਿਹਾ ਕਿਸਾਨ ਆਗੂ jagjitsinghdalewal ਅਤੇ ਕਿਸਾਨਾਂ ਦੇ ਸਾਹਮਣੇ ਝੁਕੀ ਹੈ। ਵੱਡੀ ਮੀਟਿੰਗ ਹੋਣ ਜਾ ਰਹੀ ਹੈ ਚੰਡੀਗੜ੍ਹ ਦੇ ਵਿੱਚ 14 ਫਰਵਰੀ ਸ਼ਾਮ ਨੂੰ 5 ਵਜੇ। ਕਿਸਾਨ ਆਗੂ jagjitsinghdalewal, Sarwan Singh Pandher ਅਤੇ ਸਾਰੇ ਹੀ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਸ਼ਾਮਲ ਹੋਣਗੇ, ਅਜਿਹੀਆਂ ਕਿਆਸਾਂ ਲਗਾਈਆਂ ਜਾ ਰਹੀਆਂ ਨੇ। 13 ਮੰਗਾਂ ਦੇ ਵਿੱਚੋਂ ਸਭ ਤੋਂ ਵੱਡੀ ਮੰਗ ਜਿਹੜੀ ਕਿਸਾਨ ਆਗੂ jagjitsinghdalewal ਮੰਗ ਰਹੇ ਨੇ, ਉਹ ਨੇ ਕਿ 23 ਫਸਲਾਂ ਉੱਤੇ MSP ਜਾਰੀ ਹੋਣੀ ਚਾਹੀਦੀ ਹੈ। ਇਧਰ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ MSP ਨੂੰ ਲੈ ਕੇ ਸੈਂਟਰ ਸਰਕਾਰ ਯਾਨੀ ਕਿ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ। ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਹੀ ਮੀਟਿੰਗ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੂੰ MSP ਦੇਣੀ ਹੈ ਜਾਂ ਨਹੀਂ ਦੇਣੀ ਹੈ, ਕਿਉਂਕਿ ਜਿਸ ਤਰ੍ਹਾਂ ਖਾਦਾਂ ਦੇ ਰੇਟ ਦੇ ਵਿੱਚ ਕਟੌਤੀ ਕੀਤੀ ਗਈ, ਭਾਵੇਂ ਵਰਲਡ ਵਾਈਡ ਟ੍ਰੇਡ ਦੇ ਵਿੱਚ, ਵਪਾਰ ਵਣਜ ਦੇ ਵਿੱਚ ਖਾਦਾਂ ਦੇ ਰੇਟ ਵਧੇ ਨੇ, ਲੇਕਿਨ ਫਿਰ ਵੀ DAP ਖਾਦ ਦਾ ਰੇਟ ਓਨਾ ਹੀ ਰੱਖਿਆ ਗਿਆ। ਲੇਕਿਨ ਇੱਧਰ ਸਰਕਾਰ ਮਨ ਬਣਾ ਲਿਆ ਹੈ ਕਿ ਕਿਸਾਨ ਆਗੂ jagjitsinghdalewal ਵੱਲੋਂ ਜਿਹੜੀ ਵੱਡੀ ਮੰਗ ਮੰਗੀ ਜਾ ਰਹੀ ਹੈ, ਜਿਸ ਕਰਕੇ ਉਹ ਮਰਨ ਵਰਤ ਉੱਤੇ ਬੈਠੇ ਹੋਏ ਨੇ, ਭਾਵੇਂ ਉਹ ਇਲਾਜ ਆਪਣਾ ਲੈ ਰਹੇ ਨੇ, ਟ੍ਰੀਟਮੈਂਟ ਕਰਵਾ ਰਹੇ ਨੇ ਪੰਜਾਬ ਸਰਕਾਰ ਦੇ ਕੋਲੋਂ, ਲੇਕਿਨ ਮਰਨ ਵਰਤ ਹਾਲੇ ਵੀ ਜਾਰੀ ਹੈ ਕਿਸਾਨ ਆਗੂ jagjitsinghdalewal ਵੱਲੋਂ। ਇਧਰ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ MSP ਨੂੰ ਲੈ ਕੇ। MSP ਜਲਦੀ ਹੀ ਜਾਰੀ ਕਰਨ ਜਾ ਰਹੀ ਹੈ ਭਾਰਤ ਸਰਕਾਰ। ਭਾਰਤ ਸਰਕਾਰ ਵੱਲੋਂ ਅੱਜ ਮੀਟਿੰਗ ਕੀਤੀ ਗਈ। ਜਿਹੜੇ ਖੇਤੀਬਾੜੀ ਮਾਹਿਰ ਨੇ, ਧਨਾਢ ਜਿਨ੍ਹਾਂ ਦੇ ਸਿਰ ਤੇ GDP ਖੜਦੀ ਹੈ, ਕਿਸਾਨਾਂ ਵੱਲੋਂ ਵਾਰ-ਵਾਰ ਮੰਗ ਕੀਤੀ ਜਾਂਦੀ ਹੈ MSP ਨੂੰ ਲੈ ਕੇ। ਲੇਕਿਨ ਇੱਧਰ ਭਾਰਤੀ ਜਨਤਾ ਪਾਰਟੀ ਇੱਕ ਪਾਸੇ ਤਾਂ 14 ਫਰਵਰੀ ਨੂੰ ਮੁਲਾਕਾਤ ਕੀਤੀ ਜਾਵੇਗੀ, ਸੂਤਰ ਦੱਸਦੇ ਨੇ ਉਸ ਤੋਂ ਪਹਿਲਾਂ ਵੱਡਾ ਧਮਾਕਾ ਕਰਨ ਜਾ ਰਹੀ ਹੈ। ਪੂਰੇ ਭਾਰਤ ਦੇ ਕਿਸਾਨਾਂ ਨੂੰ ਲਗਭਗ 23 ਫਸਲਾਂ ਤੇ ਤਾਂ ਨਹੀਂ, ਲੇਕਿਨ ਪ੍ਰਧਾਨ ਫਸਲਾਂ ਜਿਹੜੀਆਂ ਮੇਨ ਫਸਲਾਂ ਹੁੰਦੀਆਂ ਨੇ ਆਪੋ ਆਪਣੇ ਸੂਬਿਆਂ ਦੇ ਵਿੱਚ, ਕਿਉਂਕਿ ਭਾਰਤ ਦੇ ਵਿੱਚ ਵਰਸਟਾਈਲ ਖੇਤੀ ਕੀਤੀ ਜਾਂਦੀ ਹੈ, ਅਲੱਗ-ਅਲੱਗ ਫਸਲਾਂ ਅਲੱਗ-ਅਲੱਗ ਮੌਸਮ ਦੇ ਵਿੱਚ ਉਗਾਈਆਂ ਜਾਂਦੀਆਂ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ 6 ਤੋਂ 7 ਫਸਲਾਂ ਉੱਤੇ ਸਰਕਾਰ ਤਿਆਰ ਹੋ ਗਈ ਹੈ ਕਿਸਾਨ ਆਗੂ jagjitsinghdalewal ਦੀ ਮੰਗ ਨੂੰ ਲੈ ਕੇ, ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ 6-7 ਫਸਲਾਂ ਤੇ ਕਿਸਾਨ ਆਗੂ jagjitsinghdalewal ਵੱਲੋਂ ਜਿਹੜੀ ਸਭ ਤੋਂ ਵੱਡੀ ਮੰਗ ਰੱਖੀ ਗਈ ਸੀ MSP ਦੀ, ਉਹ ਦੇਣ ਜਾ ਰਹੀ ਹੈ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ Modi ਅਤੇ ਪੂਰਾ ਗ੍ਰਹਿ ਮੰਤਰਾਲਾ ਇੱਕ ਦੂਜੇ ਦੇ ਨਾਲ ਗੱਲਬਾਤ ਕਰ ਰਿਹਾ ਹੈ MSP ਨੂੰ ਲੈ ਕੇ।
ਥੋੜੇ ਹੀ ਸਮੇਂ ਦੇ ਵਿੱਚ ਵੱਡਾ ਐਲਾਨ, ਯਾਨੀ ਕਿ 14 ਫਰਵਰੀ ਤੋਂ ਪਹਿਲਾਂ ਹੀ ਭਾਰਤੀ ਜਨਤਾ ਪਾਰਟੀ ਯਾਨੀ ਕਿ ਸੈਂਟਰ ਸਰਕਾਰ ਵੱਲੋਂ ਪੂਰੇ ਭਾਰਤ ਦੇ ਕਿਸਾਨਾਂ ਨੂੰ 6 ਤੋਂ 7 ਫਸਲਾਂ ਉੱਤੇ MSP ਦਿੱਤੀ ਜਾਵੇਗੀ। ਇਸ ਉੱਤੇ ਵਿਚਾਰ ਵਟਾਂਦਰਾ ਭਾਰਤੀ ਜਨਤਾ ਪਾਰਟੀ ਦੇ ਵੱਡੇ ਨੁਮਾਇੰਦੇ ਅਤੇ ਡੈਲੀਗੇਟ ਕਰ ਰਹੇ ਨੇ ਕਿ ਜੇਕਰ ਅਸੀਂ 6 ਤੋਂ 7 ਫਸਲਾਂ ਉੱਤੇ MSP ਦੇ ਦਿਆਂਗੇ ਤਾਂ ਇਹ ਕਿਸਾਨ ਅਤੇ ਕਿਸਾਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਵਿਰੋਧ ਨਹੀਂ ਕੀਤਾ ਜਾਵੇਗਾ। ਧੰਨਵਾਦ।